ਤਾਂ america ਦੇ ਵਿੱਚ ਡੋਂਕੀ ਲਗਾ ਕੇ ਗਏ ਪ੍ਰਵਾਸੀਆਂ ਵਾਸਤੇ ਬਹੁਤ ਜ਼ਰੂਰੀ ਖਬਰ। ਅਗਰ ਤੁਹਾਡਾ ਕੋਈ ਵੀ ਜਾਣ ਪਹਿਚਾਣ ਦਾ ਡੋਂਕੀ ਲਗਾ ਕੇ america ਦੇ ਵਿੱਚ ਵਸਿਆ ਹੋਇਆ ਤਾਂ ਧਿਆਨ ਦੇ ਨਾਲ ਇਸ ਖਬਰ ਨੂੰ ਸੁਣ ਲਵੋ, ਕਿਉਂਕਿ america ਸਰਕਾਰ ਪੂਰੀ ਤਰ੍ਹਾਂ ਸਖਤ ਹੋ ਚੁੱਕੀ ਹੈ। ਸਹੁੰ ਚੁੱਕਦਿਆਂ ਸਾਰ donaldtrumph ਦੇ ਵੱਲੋਂ ਕਈ ਸਾਰੇ ਵੱਡੇ ਵੱਡੇ ਐਲਾਨ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਮੁੱਖ ਐਲਾਨ ਹੈ ਪ੍ਰਵਾਸੀਆਂ ਦੀਆਂ ਗ੍ਰਿਫਤਾਰੀਆਂ। ਜੀ ਹਾਂ, ਹੁਣ ਜਿਹੜੇ ਵੀ ਪ੍ਰਵਾਸੀ ਡੋਂਕੀ ਲਗਾ ਕੇ ਗਏ ਨੇ ਬਿਨਾਂ ਕਾਗਜ਼ ਪੱਤਰ, ਉਹ america ਦੇ ਵਿੱਚ ਵਸੇ ਹੋਏ ਨੇ, ਉਹਨਾਂ ਦੀਆਂ ਗ੍ਰਿਫਤਾਰੀਆਂ ਵਾਸਤੇ ਛਾਪੇਮਾਰੀ ਜੋ ਹੈ ਕੀਤੀ ਜਾ ਰਹੀ। america ਸਰਕਾਰ ਨੇ ਸਖਤਾਈ ਦਿਖਾਣੀ ਸ਼ੁਰੂ ਕੀਤੀ ਤੇ ਨਾਲ ਦੀ ਨਾਲ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਅੱਜ ਤੋਂ ਹੀ ਗ੍ਰਿਫਤਾਰੀ ਵਾਸਤੇ ਜੋ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ। ਜਿਹੜੇ ਜਿਹੜੇ ਵੀ ਪ੍ਰਵਾਸੀ ਲੋਕ america ਸਰਕਾਰ ਦੇ ਹੱਥੇ ਚੜਨਗੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਏਗੀ ਤੇ ਬਾਅਦ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਵੀ ਕੀਤੀ ਜਾਏਗੀ। ਤਾਂ ਦੱਸ ਦਈਏ ਕਿ donaldtrumph ਨੇ ਸੋਮਵਾਰ ਨੂੰ ਸੰਯੁਕਤ ਰਾਜ america ਦੇ ਸੰਤਾਲੀਵੇਂ ਰਾਸ਼ਟਰਪਤੀ ਦੇ ਵਜੋਂ ਸਹੁੰ ਚੁੱਕੀ ਹੈ। ਸਹੁੰ ਚੁੱਕਦੇ ਸਮੇਂ donaldtrumph ਨੂੰ ਐਕਸ਼ਨ ਦੇ ਵਿੱਚ ਦੇਖਿਆ ਗਿਆ ਤੇ ਉਹਨਾਂ ਨੇ ਆਪਣੇ ਪਹਿਲੇ ਹੀ ਭਾਸ਼ਣ ਦੇ ਵਿੱਚ ਕਈ ਸਾਰੇ ਵੱਡੇ ਐਲਾਨ ਕੀਤੇ। donaldtrumph ਨੇ ਐਲਾਨ ਕੀਤਾ ਕਿ america ਦੇ ਵਿੱਚ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਨੂੰ ਅੱਤਵਾਦੀ ਐਲਾਨ ਦਿੱਤਾ ਜਾਵੇਗਾ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਮੈਕਸੀਕੋ ਸਰਹੱਦ ਤੇ ਰਾਸ਼ਟਰਪਤੀ ਐਮਰਜੈਂਸੀ ਦਾ ਵੀ ਐਲਾਨ ਕਰ ਦਿੱਤਾ। ਅਮਰੀਕੀ ਰਾਸ਼ਟਰਪਤੀ donaldtrumph ਨੇ ਕਿਹਾ ਕਿ america ਦਾ ਸਵਰਗ ਯੁੱਗ ਹੁਣ ਸ਼ੁਰੂ ਹੋਣ ਜਾ ਰਿਹਾ ਹੈ। ਇਸ ਦਿਨ ਤੋਂ ਸਾਡਾ ਦੇਸ਼ ਪੂਰੀ ਦੁਨੀਆ ਦੇ ਵਿੱਚ ਦੁਬਾਰਾ ਵਧੇਗਾ ਤੇ ਸਤਿਕਾਰਿਆ ਜਾਵੇਗਾ। america ਫਿਰ ਤੋਂ ਵੱਡਾ ਅਤੇ ਮਹਾਨ ਬਣ ਜਾਵੇਗਾ। ਹੁਣ america ਦੇ ਵਿੱਚ ਤੇਜ਼ੀ ਦੇ ਨਾਲ ਬਦਲਾਅ ਵੀ ਆਵੇਗਾ। ਅਸੀਂ america ਦੇ ਵਿੱਚ ਘੁਸਪੈਠ ਨਹੀਂ ਹੋਣ ਦੇਵਾਂਗੇ। america ਫਸਟ ਨੀਤੀ ਤੇ ਕੰਮ ਕਰੇਗਾ। america ਜਲਦੀ ਹੀ ਪਹਿਲਾਂ ਨਾਲੋਂ ਕਿਤੇ ਵੱਡਾ, ਮਜ਼ਬੂਤ ਅਤੇ ਬੇਮਿਸਾਲ ਹੋਵੇਗਾ। ਉੱਥੇ ਹੀ donaldtrumph ਨੇ ਕਿਹਾ ਕਿ ਮੈਂ ਵਿਸ਼ਵਾਸ ਤੇ ਉਮੀਦ ਦੇ ਨਾਲ ਰਾਸ਼ਟਰਪਤੀ ਅਹੁਦੇ ਤੇ ਵਾਪਸ ਆ ਰਿਹਾ ਹਾਂ ਕਿ ਅਸੀਂ ਰਾਸ਼ਟਰੀ ਸਫਲਤਾ ਦੇ ਇੱਕ ਨਵੇਂ ਦਿਲਚਸਪ ਯੁੱਗ ਦੀ ਸ਼ੁਰੂਆਤ ਕਰ ਰਹੇ ਹਾਂ। ਦੇਸ਼ ਦੇ ਵਿੱਚ ਬਦਲਾਵ ਦੀ ਲਹਿਰ ਹੈ। ਤਾਂ ਦੱਸ ਦਈਏ ਕਿ donaldtrumph ਨੇ ਕਈ ਸਾਰੇ ਵੱਡੇ ਐਲਾਨ ਕੀਤੇ ਸੀ, ਜਿਨ੍ਹਾਂ ਦੇ ਵਿੱਚ ਕਿਹਾ ਗਿਆ ਸੀ ਕਿ america ਫਸਟ ਨੀਤੀ ਤੇ ਕੰਮ ਕਰੇਗਾ। ਮੈਕਸੀਕੋ ਸਰਹੱਦ ਤੇ ਰਾਸ਼ਟਰੀ ਐਮਰਜੈਂਸੀ ਦਾ ਐਲਾਨ ਕੀਤਾ ਸੀ। america ਦੇ ਵਿੱਚ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਨੂੰ ਅੱਤਵਾਦੀ ਐਲਾਨਿਆ ਜਾਵੇਗਾ। america ਦੇ ਵਿੱਚ ਹਰ ਕਿਸੇ ਨੂੰ ਬੋਲਣ ਦੀ ਆਜ਼ਾਦੀ ਹੋਵੇਗੀ। ਉੱਥੇ ਹੀ ਇਹ ਵੀ ਕਿਹਾ ਸੀ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢ ਦਿੱਤਾ ਜਾਵੇਗਾ। america ਦੇ ਵਿੱਚ ਸਿਰਫ ਦੋ ਲਿੰਗ ਹੋਣਗੇ, ਮਰਦ ਅਤੇ ਔਰਤ। ਪਨਾਮਾ ਨਹਿਰ ਦਾ ਕੰਟਰੋਲ ਵਾਪਸ ਲੈ ਲਵੇਗਾ। ਗਲਫ ਆਫ ਮੈਕਸੀਕੋ ਦਾ ਨਾਮ ਬਦਲ ਕੇ ਗਲਫ ਆਫ america ਰੱਖਿਆ ਜਾਵੇਗਾ। ਉੱਥੇ ਹੀ ਐਕਸਟਰਨਲ ਰੈਵਨਿਊ ਸਰਵਿਸ ਦਾ ਵੀ ਐਲਾਨ ਕੀਤਾ ਹੈ। ਮੈਕਸੀਕੋ ਸਰਹੱਦ ਤੇ ਕੰਧ ਵੀ ਬਣਾਈ ਜਾਵੇਗੀ। ਡਰਿਲ ਬੇਬੀ ਡਰਿਲ ਨੀਤੀ ਦਾ ਵੀ ਐਲਾਨ ਕੀਤਾ ਗਿਆ। ਕੋਈ ਨਸਲਵਾਦ ਨਹੀਂ, ਪ੍ਰਤਿਭਾ ਨੂੰ ਤਰਜੀਹ ਦਿੱਤੀ ਜਾਂਦੀ ਹੈ। ਦੂਜੇ ਦੇਸ਼ਾਂ ਤੇ ਟੈਕਸ ਅਤੇ ਟੈਰਿਫ ਵਧਾਏਗਾ। america ਦੇ ਵਿੱਚ ਕੋਈ ਵੀ ਸੈਂਸਰਸ਼ਿਪ ਨਹੀਂ ਹੈ। ਅਸੀਂ ਚੀਨ ਦੇ ਦਬਦਬੇ ਨੂੰ ਖਤਮ ਕਰਾਂਗੇ। ਅਮਰੀਕੀ ਫੌਜਾਂ ਤੇ ਮਿਸ਼ਨ ਨੂੰ ਪੂਰਾ ਕਰਨ ਦੇ ਲਈ ਸੁਤੰਤਰ ਹਨ। ਅਮਰੀਕੀ ਫੌਜ ਦੂਜੇ ਦੇਸ਼ਾਂ ਦੀ ਲੜਾਈ ਦੇ ਵਿੱਚ ਨਹੀਂ ਜਾਵੇਗੀ। ਦੁਨੀਆ ਹੁਣ ਸਾਨੂੰ ਵਰਤਣ ਦੇ ਯੋਗ ਨਹੀਂ ਹੋਵੇਗੀ। america ਦੇ ਵਿੱਚ ਕਾਨੂੰਨ ਦਾ ਰਾਜ ਹੋਵੇਗਾ। ਉੱਥੇ ਹੀ ਬਾਈਡਨ ਨੇ ਕਾਨੂੰਨ ਦੀ ਦੁਰਵਰਤੋਂ ਕੀਤੀ, ਜੋ ਹੁਣ ਨਹੀਂ ਹੋਵੇਗਾ। america ਫਿਰ ਤੋਂ ਨਿਰਮਾਣ ਕੇਂਦਰ ਬਣ ਜਾਵੇਗਾ। ਅਸੀਂ ਪੁਲਾੜ ਦੇ ਵਿੱਚ america ਦਾ ਝੰਡਾ ਲਹਿਰਾਵਾਂਗੇ। america ਦੇ ਲਈ ਕੁਝ ਵੀ ਅਸੰਭਵ ਨਹੀਂ ਹੈ। ਅਸੀਂ america ਦੇ ਦੁਸ਼ਮਣਾਂ ਨੂੰ ਹਰਾ ਦੇਵਾਂਗੇ। ਅਸੀਂ ਸੁਪਨੇ ਦੇਖਾਂਗੇ ਤੇ ਉਹਨਾਂ ਨੂੰ ਪੂਰਾ ਕਰਾਂਗੇ। ਤਾਂ ਦੱਸ ਦਈਏ ਕਿ ਇਹ ਵੱਡੇ ਐਲਾਨ donaldtrumph ਦੇ ਵੱਲੋਂ ਸਹੁੰ ਚੁੱਕਦਿਆਂ ਸਾਰ ਕੀਤੇ ਗਏ ਨੇ, ਜਿਨ੍ਹਾਂ ਨੂੰ ਹੁਣ ਲਾਗੂ ਵੀ ਕੀਤਾ ਜਾਏਗਾ। ਪਰ ਸਭ ਤੋਂ ਪਹਿਲਾਂ ਕਿਹਾ ਜਾ ਰਿਹਾ ਕਿ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਏਗਾ ਤੇ ਉਹਨਾਂ ਦੇ ਗ੍ਰਿਫਤਾਰੀਆਂ ਵੀ ਕੀਤੀਆਂ ਜਾਣਗੀਆਂ।